ਮੇਰੀ ਗੱਲ ਸੁਣੋ ਜੀ ਹੁਣ।
ਕੀ ਗੱਲ ਪ੍ਰੀਤ?
ਤੁਸੀਂ ਨਾ ਸਵੇਰ ਦੇ ਮੇਰੇ ਨਾਲ ਲੱਗੇ ਹੋਏ ਹੋ, ਤੇ ਹੁਣ ਤੁਸੀਂ ਬਹਿ ਜਾਓ, ਮੈਂ ਚਾਹ ਜਾਂ ਕੌਫੀ ਬਣਾ ਕੇ ਲਿਆਉਂਦੀ। ਤੁਸੀਂ ਦੱਸੋ ਹੁਣ ਕੀ ਪੀਣਾ ਹੈ?
ਯਾਰ, ਸਵੇਰ ਦਾ ਲੱਗਾ, ਫੇਰ ਕੀ ਹੋ ਗਿਆ? ਦੱਸ, ਆਪਣਾ ਘਰ ਵਾ ਇਹ, ਨਾਲ ਆਪਾਂ ਦੋਨੇ ਜੀ ਹੈਗੇ ਇੱਥੇ। ਹੁਣ ਜਿਹੜੇ ਬੰਦੇ ਬਾਹਰ ਰਹਿੰਦੇ ਆ, ਉਹ ਵੀ ਕੰਮ ਕਰਦੇ ਹੀ ਆ। ਤੇ ਹੁਣ ਵੇ ਘਰ ਦੀ ਇਕੱਲੀ ਕੰਮ ਕਰੂ, ਚੰਗੀ ਲੱਗੂਗੀ? ਜੇ ਮੈਂ ਕੰਮ ਕਰ ਦੂੰ, ਥੋੜਾ ਜਿਹਾ ਹੱਥ ਵਟਾ ਦੂੰ, ਫਿਰ ਕੀ ਆ? ਨਾਲ ਆਪਾਂ ਚੱਲ ਚੱਲੀਏ, ਪਕੌੜੇ ਪਕਾੜੇ ਬਣਾਏ, ਖਾਂਦੇ ਆਪਾਂ ਨਾਲ, ਚੱਲ ਆ।
ਤੁਸੀਂ ਸੱਚੀ ਬੜੇ ਚੰਗੇ ਹੋ।
ਪ੍ਰੀਤ, ਮੈਨੂੰ ਦੱਸ, ਪਕੌੜੇ ਕਿਹੜੇ ਖਾਣੇ ਤੂੰ ਹੁਣ? ਆਲੂ ਵਾਲੇ ਖਾਣੇ ਕਿ ਪਾਲਕ ਵਾਲੇ ਖਾਣੇ?
ਜੀ, ਸਹੀ ਦੱਸਾਂ, ਗਰਮੀ ਬਹੁਤ ਆ।
ਉਹ ਤੇ
ਮੇਰਾ ਤਾਂ ਸੱਚੀ ਖਾਣ ਨੂੰ ਕੋਈ ਚੀਜ਼ ਮਨ ਹੀ ਨਹੀਂ ਕਰਨ ਦਾ, ਕਿਉਂਕਿ ਤੁਹਾਨੂੰ ਪਤਾ ਨਾ ਸਵੇਰੇ ਖਾਣਾ ਹੈਵੀ ਹੋ ਗਿਆ ਸੀ, ਇਸ ਕਰਕੇ ਮੇਰਾ ਦਿਲ ਨਹੀਂ ਕਰਦਾ। ਆਪਾਂ ਇੰਜ ਕਰਦੇ ਹਾਂ, ਆਪਾਂ ਚਾਹ ਨਮਕੀਨ ਦੇ ਨਾਲ ਹੀ ਖਾਂਦੇ ਹਾਂ। ਨਮਕੀਨ ਭੁਜੀਆ ਤੁਸੀਂ ਕੱਲ੍ਹ ਲੈ ਕੇ ਆਏ ਸੀ, ਬਹੁਤ ਟੇਸਟੀ ਸੀ ਉਹ। ਆਪਾਂ ਉਹਦੇ ਨਾਲ ਹੀ ਪੀਂਦੇ ਹਾਂ ਚਾਹ।
ਚੱਲ ਠੀਕ। ਵੈਸੇ ਤੈਨੂੰ ਪਤਾ ਵਾ ਕਿ ਮਨ ਮੇਰਾ ਚਾਹ ਨੂੰ ਕਰਨ ਡਿਆ, ਕੌਫੀ ਦਾ ਬਹਾਨਾ ਸੀ।
ਉਹ ਤਾਂ ਮੈਨੂੰ ਪਤਾ ਸੀ, ਜੇ ਕੌਫੀ ਤੁਸੀਂ ਪੀਣੀ ਹੁੰਦੀ ਨਾ, ਤਾਂ ਤੁਸੀਂ ਮੈਨੂੰ ਉੱਥੇ ਹੀ ਕਹਿ ਦੇਣਾ ਕਿ ਜਾ, ਜਾ ਕੇ ਬਣਾ ਲਿਆ। ਨਾ ਜਿਹੜਾ ਨਾਲ ਆਏ ਹੋ ਨਾ, ਇਹ ਸਭ ਪਤਾ ਸੀ ਮੈਨੂੰ।
ਤੇ ਫੇਰ ਕੀ ਹੋ ਗਿਆ ਜੇ ਨਾਲ ਆ ਹੀ ਗਿਆ ਤੇ ਥੋੜਾ ਹੱਥ ਵਟਾ ਲੈ, ਭਾਂਡੇ ਧੋ ਦਾਂ?
ਨਹੀਂ, ਨਹੀਂ।
ਭਾਂਡੇ ਰੈਕ ਚ ਲਾ ਦਿੰਦਾ ਵਾਂ, ਥੋੜੀ ਹੈਲਪ ਹੋਈ ਤੇਰੀ ਵੀ।
ਜੀ, ਤੁਸੀਂ ਰਹਿਣ ਦਿਓ, ਜੇ ਕੋਈ ਆ ਗਿਆ ਨਾ ਤੇ ਉਹਨਾਂ ਨੇ ਕਹਿਣਾ ਵਾ ਕਿ ਕੀ ਹੈਗਾ, ਆਪਣੇ ਘਰ ਵਾਲੇ ਨੂੰ ਸਾਰੀ ਦਿਹਾੜੀ ਕੰਮ ਹੀ ਲਾਈ ਰੱਖਦੀ ਹੈ, ਇਹ ਤਾਂ ਚੰਗਾ ਜਿਹਾ ਨਹੀਂ ਲੱਗਦਾ।
ਇਹ ਚ ਕੀ ਆ, ਮੇਰਾ ਆਪਣਾ ਘਰ ਵਾ ਇਹ। ਜੇ ਥੋੜਾ ਹੱਥ ਵਟਾ ਦੂੰ ਤੇਰੇ ਨਾਲ ਕੀ ਹੋਊਗਾ, ਕੋਈ ਹਰਜ ਵਾ?
ਤੁਸੀਂ ਨਹੀਂ ਬਾਹਰ
ਲੋਕਾਂ ਲੋਕੀ ਕਹਿੰਦੇ ਰਹਿੰਦੇ ਆ।
ਜਾਓ ਫਿਰ, ਚਾਹ ਬਣ ਚੱਲੀ, ਫਿਰ ਅਸੀਂ ਪੀਨੇ ਹਾਂ।
ਚੱਲ ਫਿਰ ਭਾਂਡੇ ਰੱਖ ਹੀ ਦੇਣਾ ਫਿਰ ਮੈਂ।
ਜੀ ਦੇਖਿਓ ਬਾਹਰ, ਦੋ ਤਿੰਨ ਵਾਰੀ ਬੈਲਾਂ ਵੱਜ ਚੁੱਕੀਆਂ ਨੇ।
ਇੱਥੋਂ ਵੇਖ ਲੈ ਫੋਨ ਤੋਂ।
ਦੇਖੋ।
ਉਹ ਲੈ, ਮੰਮੀ ਆਏ ਨੇ।
ਮੰਮੀ ਆਏ ਨੇ?
ਆਹੋ।
ਮੰਮੀ ਕਿੱਧਰੋਂ ਆਏ? ਤੁਹਾਡੇ ਵੱਲੋਂ ਜਾਂ ਮੇਰੇ ਵੱਲੋਂ?
ਉਹ ਮੇਰੇ ਮੰਮੀ ਆਏ ਨੇ।
ਅੱਛਾ।
ਤੂੰ ਇਦਾਂ ਕਰ, ਮੈਂ ਬਾਹਰ ਬੈਠਾ ਹੀ ਹਾਂ ਤੇ ਚਾਹ ਲੈ ਆਈਂ ਦਵਾ ਦਵ।
ਯਾਰ ਤੁਸੀਂ ਬੂਹਾ ਖੋਲ ਦੋ, ਮੈਂ ਚਾਹ ਬਣਾਉਂਦੀ ਪਈ ਆ।
ਉਹ ਦਵਾ ਦਵ ਲੈ ਆਵੀਂ, ਨਾਲੇ ਮੰਮੀ ਨੂੰ ਪਾਣੀ ਪੂਣੀ ਲੈ ਆਵੀਂ, ਮੰਮੀ ਜੋਗਾ ਵੀ। ਛੇਤੀ ਆਵੀਂ।
ਹੈਲੋ।
ਛੇਤੀ ਆਈਂ।
ਮੇਰੀ ਗੱਲ ਤਾਂ ਸੁਣ। ਹੱਦ ਹੋ ਗਈ, ਹੁਣ ਮੈਨੂੰ ਕਹਿੰਦੇ ਸੀ ਮੇਰਾ ਘਰ ਆ, ਮੈਂ ਕੰਮ ਕਰਾਂਗਾ, ਜੇ ਉਹ, ਤੇ ਹੁਣ ਉਹ ਗਏ, ਉਹ ਗਏ। ਜਾਨੀ, ਬੂਹਾ ਖੋਲ ਕੇ ਆਂਦੀ। ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪ੍ਰੀਤ, ਠੀਕ ਹੈ?
ਹਾਂਜੀ, ਹਾਂਜੀ। ਮੰਮੀ, ਤੁਸੀਂ ਇੰਨੀ ਦੁਪਹਿਰ ਦੇ ਵਿੱਚ?
ਕਿਉਂ, ਮੇਰਾ ਘਰ ਹੈ, ਮੈਂ ਜਦੋਂ ਮਰਜ਼ੀ ਆ ਜਾਵਾਂ।
ਨਹੀਂ ਨਹੀਂ ਮੰਮੀ, ਉਹ ਤਾਂ ਤੁਹਾਡਾ ਆਪਣਾ ਘਰ। ਮੈਂ ਇਹ ਕਹਿੰਦੀ ਸੀ ਕਿ ਤੁਸੀਂ ਫੋਨ ਕਰ ਦਿੰਦੇ, ਮੈਂ ਇਹਨਾਂ ਨੂੰ ਭੇਜ ਦਿੰਦੀ ਤੁਹਾਨੂੰ ਲੈਣ ਵਾਸਤੇ।
ਕੋਈ ਗੱਲ ਨਹੀਂ, ਅੱਜ ਕੱਲ ਫੋਨ ਤੇ ਐਪ ਇੰਨੇ ਲੱਗੇ ਹੋਏ ਨੇ, ਗੱਡੀ ਮੰਗਾ ਲਓ, ਬਾਈਕ ਮੰਗਾ ਲਓ।
ਹਾਂਜੀ, ਹਾਂਜੀ।
ਮੈਂ ਗੱਡੀ ਬੁੱਕ ਕੀਤੀ ਤੇ ਮੈਂ ਆ ਗਈ। ਮੈਂ ਕਿਹਾ ਮੈਂ ਮੁੰਡੇ ਵੱਲ ਹੋ ਆਵਾਂ।
ਕੀਤਾ ਹੈ ਮੰਮੀ।
ਘਰ ਹੀ ਹੈ ਨਾ?
ਹਾਂਜੀ, ਹਾਂਜੀ।
ਮੰਮੀ ਆ ਗਏ? ਮੰਮੀ, ਸਤਿ ਸ਼੍ਰੀ ਅਕਾਲ।
ਜਿਉਂਦਾ ਰਹੋ ਸਾਗਰ। ਕੀ ਗੱਲ ਹੈ, ਅੱਜ ਘਰ ਹੀ ਬੈਠਾ ਆ ਮੈਂ?
ਮੰਮੀ, ਛੁੱਟੀ ਸੀ ਕੰਮ ਤੋਂ ਅੱਜ।
ਅੱਛਾ।
ਘਰੇ ਬੈਠੇ ਆ।
ਠੀਕ ਹੈ। ਬੁਲਾ ਉਹਨੂੰ, ਕਹ ਪਾਣੀ ਪੂਣੀ ਲਿਆ, ਬੂਹਾ
ਪ੍ਰੀਤ, ਮੰਮੀ ਆਏ, ਪਾਣੀ ਲਿਆ।
ਹਾਂਜੀ, ਆਈ। ਹੁਣ ਆਵਾਜ਼ਾਂ ਦੇਣ ਲੱਗ ਪਏ। ਇੱਕ ਤਾਂ ਇਹਨਾਂ ਦੀ ਸਮਝ ਨਹੀਂ ਲੱਗਦੀ। ਹੁਣੇ ਮੈਂ ਜਦੋਂ ਕਿਹਾ ਸੀ ਕਿ ਕੋਈ ਕੀ ਸੋਚੇਗਾ ਜੇ ਕੋਈ ਆ ਗਿਆ ਤੇ, ਤੇ ਉਦੋਂ ਕਹਿੰਦੇ ਸੀ ਕਿ ਨਹੀਂ, ਮੇਰੀ ਜਨਾਨੀ ਹੈ, ਮੇਰਾ ਘਰ ਹੈ, ਮੈਂ ਜੋ ਮਰਜ਼ੀ ਕਰਾਂ। ਤੇ ਹੁਣ ਮੰਮੀ ਤੇ ਐ ਅਚਾਨਕ ਹੀ ਬਦਲ ਗਏ। ਤੇ ਮੰਮੀ ਦੇ ਆਏ ਪਤਾ ਨਹੀਂ ਕਿਉਂ ਇਦਾਂ ਕਰਦੇ ਨੇ। ਹਰ ਵਕਤ ਹੀ ਵਹਿੰਦੀ ਹੈ, ਮੰਮੀ ਦੇ ਆਉਣ ਦੇ ਨਾਲ ਇਹਨਾਂ ਰੰਗ ਢੰਗ ਹੀ ਬਦਲ ਜਾਂਦੇ। ਤੇ ਜਦੋਂ ਮੰਮੀ ਚੱਲ ਜਾਂਦੇ ਨੇ, ਫੇਰ ਉਸ ਤਰ੍ਹਾਂ ਦੇ ਉਸ ਤਰ੍ਹਾਂ ਹੋ ਜਾਂਦੇ ਨੇ। ਫਿਰ ਕਹਿੰਦੇ ਨੇ ਕਿ ਇੱਕ ਟਾਈਮ ਦੀ ਰੋਟੀ ਤੂੰ ਬਣਾ, ਇੱਕ ਟਾਈਮ ਦੀ ਮੈਂ ਬਣਾ ਲਾਂਗੀ। ਪਤਾ ਨਹੀਂ ਕਿਉਂ ਇਦਾਂ ਕਰਦੇ ਨੇ। ਚੱਲ ਛੱਡ ਪਰਾਂ, ਮੈਂ ਮੰਮੀ ਨੂੰ ਪਾਣੀ ਦੇ ਕੇ ਆਵਾਂ।
ਪ੍ਰੀਤ, ਜੌਬ ਤੇ ਨਹੀਂ ਅੱਜ ਆਪਣੇ ਗਈ ਤੂੰ?
ਨਹੀਂ ਮੰਮੀ, ਜੌਬ ਤਾਂ ਮੈਂ ਛੱਡਤੀ ਹੋਈ ਕਦੋਂ ਦੀ।
ਛੱਡਤੀ ਹੈ? ਸਕੂਲ ਟੀਚਿੰਗ ਦੀ ਜੌਬ ਤਾਂ ਬਹੁਤ ਵਧੀਆ ਹੁੰਦੀ ਸਗੋਂ। ਜਿਸ ਤਰ੍ਹਾਂ ਬੱਚਿਆਂ ਨੂੰ ਛੁੱਟੀਆਂ ਆਉਂਦੀਆਂ 2 ਮਹੀਨੇ ਦੀਆਂ, ਉੱਦਾਂ ਤੁਹਾਨੂੰ ਮਿਲ ਜਾਂਦੀਆਂ ਨੇ। ਔਰ ਵੈਸੇ ਵੀ ਟਾਈਮ ਨਾਲ ਆਪਣੇ ਘਰ ਆ ਜਾਂਦੀ ਆ।
ਮੰਮੀ, ਮਨ ਜਿਹਾ ਨਹੀਂ ਕਰਦਾ। ਵੈਸੇ ਮੈਂ ਅਪਲਾਈ ਕੀਤੀ ਹੋਈ ਆ ਕਿ ਕਿਸੇ ਕਾਲਜ 'ਚ ਮੈਨੂੰ ਮਿਲ ਜੇ ਜੌਬ ਪ੍ਰੋਫੈਸਰ ਦੀ।
ਬਹੁਤ ਵਧੀਆ ਕਰੇਂਗੀ। ਪਤਾ ਕੀ ਆ, ਅੱਜ ਦਾ ਟਾਈਮ ਇੰਨਾ ਕੁ ਮਹਿੰਗਾ ਹੈਗਾ ਵਾ, ਚਾਹੇ ਘਰ ਦੇ 10 ਜੀ ਹੋਣ ਤੇ ਚਾਹੇ ਚਾਰ ਹੋਣ, ਚਾਰੋਂ ਜੀਆਂ ਦੇ ਹੱਥ ਕਮਾਉਂਦੇ ਹੋਣ ਨਾ, ਤੇ ਤਾਂ ਵੀ ਨਹੀਂ ਘਰ ਦੀ ਪੂਰੀ ਪੈਂਦੀ ਹੈਗੀ। ਇਸ ਲਈ ਮੈਂ ਤੇ ਇਹ ਚਾਹੁੰਦੀ ਆ ਕਿ ਕਮਾਉਣਾ ਚਾਹੀਦਾ ਹੈਗਾ ਵਾ।
ਹਾਂਜੀ।
ਵੈਸੇ ਵੀ ਤੁਸੀਂ ਬੇਬੀ ਪਲੈਨਿੰਗ ਤਾਂ ਕੋਈ ਕੀਤੀ ਨਹੀਂ ਹੋਈ, ਤੇ ਜਦ ਤੱਕ ਤੁਸੀਂ ਕੋਈ ਐਸਾ ਦਾ ਸੋਚਿਆ ਨਹੀਂ ਹੈ, ਤੇ ਤੁਸੀਂ ਆਪਣਾ ਬਿਜ਼ੀ ਰਹੋ, ਵਧੀਆ ਰਹਿੰਦਾ ਵਾ।
ਹਾਂਜੀ ਮੰਮੀ।
ਮੰਮੀ, ਤੁਸੀਂ ਚਾਹ ਪੀ ਲਓ ਤੇ ਰੋਟੀ ਦੱਸੋ ਕੀ ਖਾਓਗੇ?
ਕੀ ਖਾਵਾਂਗੀ? ਤੁਸੀਂ ਕੁਛ ਨਾ ਕੁਛ ਤਾਂ ਬਣਾਇਆ ਹੀ ਹੋਏਗਾ। 1:45 ਹੋ ਗਏ ਨੇ।
ਨਹੀਂ ਮੰਮੀ, ਰੋਟੀ ਨਹੀਂ ਖਾਧੀ ਸਵੇਰੇ, ਬਜ਼ਾਰੋਂ ਲੈ ਆਂਦੇ ਭਟੂਰੇ ਛੋਲੇ ਆਪਾਂ, ਉਹ ਖਾਧੇ ਸੀ।
ਭਟੂਰੇ ਛੋਲੇ ਬਾਜ਼ਾਰ ਦੇ? ਸਾਗਰ, ਤੂੰ ਖਾਧੇ? ਤੂੰ ਤਾਂ ਬਾਜ਼ਾਰ ਦਾ ਖਾਂਦਾ ਹੀ ਨਹੀਂ ਸੀ। ਤੈਨੂੰ ਤਾਂ ਹਮੇਸ਼ਾ ਮੇਰੇ ਹੱਥ ਦੀਆਂ ਰੋਟੀਆਂ ਪਸੰਦ ਸੀ। ਵਿਆਹਿਆ ਗਿਆ, ਜੌਬ ਤੇਰੀ ਇੱਥੇ ਲੱਗ ਗਈ ਹੈ, ਤੇ ਮੈਂ ਤਾਂ ਸੋਚਿਆ ਪ੍ਰੀਤ ਤੈਨੂੰ ਚੰਗਾ ਖਵਾਉਂਦੀ ਪਿਆਂਦੀ ਹੋਏਗੀ। ਕੀ ਗੱਲ, ਬਾਜ਼ਾਰ ਦਾ ਖਾਣਾ ਸਿੱਖ ਗਿਆ ਮੈਂ?
ਨਹੀਂ ਨਹੀਂ ਮੰਮੀ, ਰੋਜ਼ ਨਹੀਂ ਖਾਈਦਾ ਬਾਜ਼ਾਰ ਦਾ, ਬਸ ਅੱਜ ਕੱਲ੍ਹ ਹੀ ਦਿਲ ਕਰਦਾ ਪਿਆ ਬਾਜ਼ਾਰੀ ਖਾਣ ਦਾ।
ਹਾਂਜੀ ਮੰਮੀ।
ਫਿਰ ਲੈ ਆਂਦੇ।
ਕਦੇ ਕਦਾਈ ਖਾ ਲੈਂਦੇ ਨੇ, ਵੈਸੇ ਡੇਲੀ ਤਾਂ ਸਾਡੇ ਘਰ ਨਹੀਂ ਬਣਦਾ।
ਪਰ ਮੈਂ ਚਾਹੁੰਦੀ ਹਾਂ ਕਿ ਕਦੀ ਕਦਾਈ ਵਾਲਾ ਵੀ ਕੰਮ ਨਾ ਹੋਵੇ, ਅੱਜ ਕੱਲ੍ਹ ਬਿਮਾਰੀਆਂ ਬੜੀਆਂ ਫੈਲੀਆਂ। ਪ੍ਰੀਤ ਦੇਖ, ਜੇ ਤੇ ਤੂੰ ਜੌਬ ਨਹੀਂ ਕਰਦੀ ਪਈ, ਘਰ 'ਚ ਹੀ ਰਹਿ ਰਹੀ ਹੈ, ਫਿਰ ਤੈਨੂੰ ਘਰ ਦਾ ਤੇ ਸਾਗਰ ਦਾ ਪ੍ਰੋਪਰ ਧਿਆਨ ਰੱਖਣਾ ਚਾਹੀਦਾ ਵੈ, ਉਹਦੇ ਖਾਣ ਪਾਣ ਦਾ। ਚੰਗੀ ਹੈਲਥ ਨੂੰ ਚੰਗੀ ਚੀਜ਼ ਖਾਣਾ ਪੈਂਦਾ ਵੈ, ਠੀਕ ਹੈ?
ਹਾਂਜੀ ਮੰਮੀ।
ਵੈਸੇ ਬਣਾਇਆ ਕੀ ਸੀ? ਥੋੜਾ ਬਹੁਤ ਕੁਛ ਨਹੀਂ ਬਣਾਇਆ ਹੁਣ?
ਨਹੀਂ, ਹਲੇ ਨਹੀਂ ਬਣਾਇਆ ਕੁਛ ਵੀ ਨਹੀਂ।
ਚਲੋ ਫਿਰ ਕਿਸ ਟਾਈਮ ਬਣਾਓਗੇ? ਚਾਹ ਪੀ ਲੈ ਫਿਰ ਪ੍ਰੀਤ।
ਹਾਂਜੀ।
ਫਟਾਫਟ ਫਿਰ ਕੁਛ ਬਣਾ ਲਾ ਵਧੀਆ ਜਿਹਾ, ਕਿਉਂਕਿ ਮੈਂ ਤੇ ਲੰਚ ਕਰਨਾ ਹੁੰਦਾ ਵੈ 2 ਵਜੇ ਤੱਕ, ਪਰ ਹੁਣ ਤਾਂ 1:45 ਹੋ ਗਏ ਨੇ। ਚੱਲ 3 ਵਜੇ ਤੱਕ ਬਣਾ ਕੇ ਫ੍ਰੀ ਹੋ ਜਾਵੀਂ, ਠੀਕ ਹੈ? ਮੈਂ ਘੜੀ ਕੁ ਆਰਾਮ ਕਰ ਲਾਂਗੀ।
ਤੁਸੀਂ ਖਾਓਗੇ ਕੀ ਮੰਮੀ? ਸਬਜ਼ੀ ਕਿਹੜੀ ਖਾਓਗੇ, ਮੈਂ ਬਣਾ ਦਾਂਗੀ।
ਸਾਗਰ, ਘਰ ਕੀ ਰੱਖਿਆ ਹੈ ਕਿ ਮਾਰਕੀਟ ਲੈ ਕੇ ਆਣਾ ਪੈਣਾ?
ਨਹੀਂ, ਸਬਜ਼ੀਆਂ ਮੰਮੀ ਸਾਰੀਆਂ ਪਈਆਂ ਵਾ। ਤੁਸੀਂ ਦੱਸੋ ਖਾਣਾ ਕੀ ਆ?
ਮੈਨੂੰ ਤਾਂ ਪਤਾ ਨਹੀਂ ਨਾ ਕੀ ਲਿਆ ਕੇ ਰੱਖਿਆ, ਤੁਸੀਂ ਆਪਸ 'ਚ ਹੀ ਵੇਖ ਲਓ, ਡਿਸਾਈਡ ਕਰ ਲਓ।
ਪ੍ਰੀਤ, ਘਰੇ ਪਾਲਕ ਪਈ ਨਾ?
ਹਾਂਜੀ।
ਚੱਲ ਪਾਲਕ ਪਨੀਰ ਬਣਾ ਦਿੰਦੇ ਆ, ਤੇ ਮੰਮੀ ਨੂੰ ਵੈਸੇ ਬਹੁਤ ਪਸੰਦ ਵਾ ਪਾਲਕ ਪਨੀਰ।
ਬਣਾ ਲੈਨੇ ਆ। ਤੂੰ ਬਣਾਏਂਗਾ?
ਨਹੀਂ ਮੰਮੀ, ਮੈਂ ਨਾ ਬਣਾਉਣੀ ਆ, ਇਹਨੇ ਬਣਾਉਣੀ ਆ।
ਅੱਛਾ ਅੱਛਾ।
ਤੁਹਾਨੂੰ ਕੀ ਲੱਗਾ ਮੈਂ ਬਣਾਉਣ ਲੱਗਾ ਵਾਂ?
ਮੈਨੂੰ ਸੁਣਨ ਚ ਲੱਗਾ ਕਿ ਸ਼ਾਇਦ ਤੂੰ ਬਣਾਉਣ ਲੱਗਾ ਮੈਂ।
ਨਹੀਂ ਨਹੀਂ।
ਪੀ ਲਾ ਫੇਰ ਪ੍ਰੀਤ ਚਾਹ ਫਟਾਫਟ।
ਹਾਂਜੀ, ਮੈਂ ਬਸ ਚੱਲੀ।
ਸਾਗਰ, ਤੈਨੂੰ ਪਤਾ ਹੈ ਕਿ ਮੈਨੂੰ ਪਾਲਕ ਪਨੀਰ ਬੜੇ ਪਸੰਦ ਹੈ, ਹੈਂ?
ਹਾਂਜੀ ਮੰਮੀ, ਜੇ ਤੁਹਾਨੂੰ ਮੇਰੀ ਪਸੰਦ ਪਤਾ ਵਾ ਤੇ ਮੈਨੂੰ ਤੁਹਾਡੀ ਪਸੰਦ ਨਹੀਂ ਪਤਾ ਹੋਊਗਾ?
ਚਲੋ, ਸ਼ੁਕਰ ਹੈ ਕਿ ਤੈਨੂੰ ਇੰਨਾ ਕੁ ਯਾਦ ਹੈ। ਪ੍ਰੀਤ, ਤੈਨੂੰ ਪਤਾ ਵੈ ਸਾਗਰ ਨੂੰ ਸਵੀਟ ਵਿੱਚ ਕੀ ਪਸੰਦ ਹੈਗਾ ਵੈ?
ਮੰਮੀ ਨਹੀਂ, ਅਜੇ ਤੱਕ ਤਾਂ ਕੁਛ ਨਹੀਂ ਪਤਾ।
ਕੀ ਗੱਲ ਹੋ ਗਈ ਸਾਗਰ? 2 ਸਾਲ ਹੋ ਗਏ ਨੇ ਤੁਹਾਡੇ ਵਿਆਹ ਨੂੰ, ਤੇ ਪ੍ਰੀਤ, ਤੈਨੂੰ ਬਿਲਕੁਲ ਨਹੀਂ ਪਤਾ ਸਾਗਰ ਨੂੰ ਕੀ ਪਸੰਦ ਤੇ ਕੀ ਨਹੀਂ ਪਸੰਦ?
ਨਹੀਂ ਮੰਮੀ, ਉਹ ਨਹੀਂ ਗੱਲ। ਜੇ ਉਹ ਕੁਛ ਇਹ ਲਿਆਂਦੇ ਨੇ, ਉਹ ਮੈਂ ਖਾ ਲੈਂਦੀ ਹਾਂ। ਜੇ ਮੈਂ ਕੁਛ ਲਿਆਵਾਂ ਤੇ ਇਹ ਖਾ ਲੈਂਦੇ ਨੇ। ਇਸ ਤਰ੍ਹਾਂ ਰਲ ਮਿਲ ਕੇ।
ਮਤਲਬ ਮਨਾ ਕੁਛ ਇੱਕ ਦੂਜੇ ਨੂੰ ਕਰਨਾ ਨਹੀਂ ਤੇ ਚੁਆਇਸ ਦਾ ਪਤਾ ਨਹੀਂ ਲੱਗਣਾ। ਇਹ ਗੱਲ ਬਹੁਤ ਗਲਤ ਹੈਗੀ ਹੈ। ਚੱਲ ਫਿਰ ਜਾ, ਰੋਟੀ ਤਿਆਰ ਕਰ ਲੈ ਫਟਾਫਟ।
ਤੁਸੀਂ ਬੈਠੋ, ਮੈਂ ਆਈ।
ਹੂੰ।
ਜੀ, ਮੇਰੀ ਗੱਲ ਸੁਣਿਓ।
ਰਸੋਈ 'ਚ ਬਾਅਦ 'ਚ ਗਈ ਹੈ, ਵਾਜਾਂ ਪਹਿਲਾਂ ਹੀ ਕੱਢਣ ਲੱਗ ਪਈ ਹੈ। ਕੀ ਕਹਿਣਾ ਹੋਏਗਾ? ਸਾਰਾ ਕੁਝ ਤਾਂ ਲਿਆਂਦਾ ਨਾ ਤੂੰ ਘਰ 'ਚ?
ਲਿਆਂਦਾ ਮੰਮੀ, ਸਭ ਕੁਝ ਲਿਆਂਦਾ ਵਾ।
ਤੇ ਚੱਲ ਫਿਰ ਬੈਠ ਜਾ, ਮੈਂ ਹੋ ਆਨੀ ਹਾਂ। ਬੈਠ ਜਾ ਤੂੰ।
ਜੀ, ਮੇਰੀ ਗੱਲ ਸੁਣੋ, ਮਟਰ ਕਾ ਮੰਮੀ, ਤੁਸੀਂ?
ਹਾਂ, ਬੋਲ।
ਮੈਂ ਕਹਿ ਰਹੀ ਸੀ ਇਹਨਾਂ ਨੂੰ ਕਿ ਮੰਮੀ ਮਟਰ ਵਾਲੇ ਚੌਲ ਖਾਣਗੇ ਤੇ ਮੈਂ ਮਟਰ ਕੱਢ ਲਵਾਂ।
ਤੈਨੂੰ ਇੰਨਾ ਨਹੀਂ ਪਤਾ ਕਿ ਸਾਗਰ ਮਟਰ ਤੇ ਖਾਂਦਾ ਹੀ ਨਹੀਂਗਾ, ਤੇ ਮੈਂ ਪਾਲਕ ਪਨੀਰ ਦੀ ਸਬਜ਼ੀ ਨਾਲ ਮਟਰ ਵਾਲੇ ਚੌਲ ਕਿਉਂ ਖਾਵਾਂਗੀ? ਕੀ ਹੋ ਗਿਆ ਹੈ? ਕਾਹਦੀ ਕਨਫਿਊਜ਼ਨ ਹੈਗੀ ਹੈ? ਸਬਜ਼ੀ ਬਣਾ ਲਾ ਬਸ, ਫੁਲਕਾ ਨਾਲ ਬਹੁਤ ਹੈ। ਬਣਾ ਲਾ, ਮੈਂ ਲੱਗਾ ਨਾਲ?
ਹਾਂਜੀ ਮੰਮੀ। ਨਹੀਂ ਨਹੀਂ ਮੰਮੀ, ਮੈਂ ਬਸ ਆਹੀ ਪੁੱਛਣਾ ਸੀ।
ਅੱਛਾ, ਕਰ ਲਾ ਫਿਰ।
ਹਾਂਜੀ। ਹੱਦ ਹੋਈ ਪਈ ਵੈਸੇ। ਪਤਾ ਨਹੀਂ ਮੰਮੀ ਤੇ ਐਂ ਕਿਉਂ ਏਦਾਂ ਕਰਦੇ ਨੇ।
ਮੰਮੀ ਆਇਓ, ਰੋਟੀ ਤਿਆਰ ਜੇ, ਆਇਓ।
ਬਹੁਤ ਟਾਈਮ ਲਗਾਤਾ ਸਾਗਰ ਤੂੰ ਰੋਟੀ ਨੂੰ।
ਮੰਮੀ, ਇੱਥੇ ਨਹੀਂ, ਉੱਥੇ ਬਹੁਤ ਨਹੀਂ, ਮੇਨ ਹੈਡ ਉੱਥੇ ਬੋਲ।
ਮੇਨ ਹੈਡ ਦੀ ਇੰਨੀ ਟੈਨਸ਼ਨ ਹੈ ਤੇ ਟਾਈਮ ਨਾਲ ਰੋਟੀ ਪਾਣੀ ਵੀ ਤਿਆਰ ਕਰ ਲਿਆ ਕਰੋ।
ਆ ਗਈ ਰੋਟੀ ਬਸ ਮੰਮੀ।
ਜੀ, ਜਰੀ ਕਿ ਮੈਂ ਨਾ ਹੈਲਪ ਕਰਾ ਦਿੰਦੇ ਰਸੋਈ 'ਚ ਥੋੜ੍ਹੀ ਜਿਹੀ।
ਪ੍ਰੀਤ, ਮੈਂ ਆ ਜਾਵਾਂ, ਕੋਈ ਕੰਮ ਕਰਵਾ ਦੇਣੀ ਆ ਕੇ?
ਨਹੀਂ ਨਹੀਂ ਮੰਮੀ, ਬੈਠੇ ਰਹੋ ਤੁਸੀਂ, ਉਹ ਕੰਮ ਕਰ ਲੈਂਦੇ ਸਾਰਾ ਘਰ ਦਾ।
ਅੱਛਾ।
ਕੋਈ ਨੀ, ਕਰ ਲੂਗੀ। ਲਿਆ ਆਪਣੀ ਰੋਟੀ।
ਹਾਂਜੀ, ਆ ਗਈ।
ਸਾਗਰ।
ਹਾਂਜੀ ਮੰਮੀ।
ਕੋਈ ਇਹੋ ਜਿਹੀ ਗੱਲ ਤਾਂ ਨਹੀਂ ਜਿਹੜੀ ਤੂੰ ਮੇਰੇ ਤੋਂ ਛੁਪਾਉਂਦਾ ਹੋਵੇਂ?
ਨਹੀਂ ਨਹੀਂ ਅੰਮੀ, ਕੋਈ ਗੱਲ ਨਹੀਂ।
ਪੱਕਾ?
ਮੈਂ ਝੂਠ ਮਾਰਨਾ ਅੰਮੀ ਤੁਹਾਡੇ ਨਾਲ ਮੈਂ?
ਅੱਛਾ, ਕਿ ਜੋ ਕੁਛ ਮੈਂ ਵੇਖਣ ਦੀ ਘਰ ਦਾ ਮਾਹੌਲ, ਕਿ ਹਮੇਸ਼ਾ ਇਦਾਂ ਹੀ ਹੁੰਦਾ ਵੈ ਜਾਂ ਮੇਰੇ ਆਇਆ ਚੇਂਜ ਹੋ ਜਾਂਦਾ ਹੈ?
ਨਹੀਂ ਨਹੀਂ ਮੰਮੀ, ਚੇਂਜ ਕੀ ਹੋਣਾ ਵਾ? ਕੋਈ ਗੱਲ ਨਹੀਂ।
ਆ ਪ੍ਰੀਤ।
ਹਾਂਜੀ ਮੰਮੀ ਜੀ, ਜੇ ਕਿ ਮੇਰੇ ਨਾਲ ਲੱਗ ਕੇ ਸਬਜ਼ੀ ਪਾ ਦਿੰਦੇ ਤੁਸੀਂ।
ਪ੍ਰੀਤ, ਬੈਠ ਜਾ ਬੇਟਾ, ਬੈਠ ਜਾ, ਰੱਖ ਦੇ।
ਹਾਂਜੀ ਮੰਮੀ।
ਸਾਗਰ।
ਹਾਂਜੀ ਮੰਮੀ।
ਇੱਕ ਗੱਲ ਕਹਾਂ ਬੇਟਾ?
ਦੱਸੋ ਮੰਮੀ।
ਪਤਾ ਜਦੋਂ ਸਾਗਰ ਕੁਆਰਾ ਸੀ ਨਾ, ਤੇ ਮੈਂ ਇਹਨੂੰ ਕਹਿਣਾ, ਸਾਗਰ ਚਲ ਆ ਛੱਤ ਤੇ ਕੱਪੜੇ ਸੁੱਕਣੇ ਪਾਈਏ, ਮੇਰੇ ਨਾਲ ਚੱਲ। ਜ਼ਰੂਰੀ ਨਹੀਂ ਕਿ ਕੁੜੀਆਂ ਹੀ ਘਰ ਦਾ ਕੰਮ ਸਿੱਖਣ, ਮੁੰਡਿਆਂ ਨੂੰ ਵੀ ਨਾ ਥੋੜਾ ਬਹੁਤ ਕੰਮ ਆਉਣਾ ਜ਼ਰੂਰੀ ਹੈ। ਕਹਿੰਦੇ ਨਾ, ਬੰਦਾ ਕਮਾਉਣ ਵਾਲਾ ਨਾ ਰਵੇ ਤੇ ਜਨਾਨੀ ਅਪਾਹਿਜ ਹੋ ਜਾਂਦੀ ਜ਼ਿੰਦਗੀ 'ਚ। ਪਰ ਬੰਦੇ ਲਈ ਵੀ ਸੇਮ ਹੀ ਗੱਲ, ਬੰਦੇ ਨੂੰ ਵੀ ਬਾਹਰੋਂ ਪੈਸਾ ਕਮਾਉਣ ਦੇ ਨਾਲ ਨਾਲ ਘਰ ਦੇ ਕੰਮਾਂ ਦਾ ਵੀ ਪਤਾ ਹੋਣਾ ਚਾਹੀਦਾ ਹੈ। ਇਹ ਜ਼ਰੂਰੀ ਹੈ।
ਹਾਂਜੀ ਮੰਮੀ।
ਤੇ ਇੱਕ ਗੱਲ ਕਵਾਂ ਵੈਸੇ?
ਹਾਂਜੀ।
ਮੈਨੂੰ ਤੇਰੇ ਨਾਲ ਕੋਈ ਨਾਰਾਜ਼ਗੀ ਨਹੀਂ ਹੈਗੀ, ਨਾ ਹੀ ਕੋਈ ਗੁੱਸਾ ਹੈ। ਇਹ ਲੱਖ ਛੁਪਾ ਲਵੇ, ਮੈਂ ਇਹਦੀ ਮਾਂ ਵਾਂ ਤੇ ਮਾਂ ਆਪਣੇ ਬੱਚੇ ਦੀ ਤੋਰ ਵੇਖ ਕੇ ਦੱਸ ਦੇਗੀ ਕਿ ਉਹ ਕਿਹੜੀ ਤੋਰ ਤੁਰਦਾ ਪਿਆ ਵੈ। ਇਹ ਲੱਖ ਕਵੇ ਕਿ ਮੈਂ ਕਦੀ ਚਮਚਾ ਨਹੀਂ ਹਿਲਾਇਆ ਮੰਮੀ, ਕੰਮ ਤੂੰ ਇਹਨੂੰ ਕਰਨਾ ਸਿਖਾਤਾ ਪ੍ਰੀਤ। ਕੀ ਮੈਂ ਸਹੀ ਕਿਹਾ ਨਾ?
ਨਹੀਂ ਨਹੀਂ ਮੰਮੀ, ਨਹੀਂ ਨਹੀਂ ਮੰਮੀ, ਇਦਾਂ ਦੀ ਕੋਈ ਗੱਲ ਨਹੀਂ।
ਨਹੀਂ ਨਹੀਂ ਮੰਮੀ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਤੁਸੀਂ ਰੋਟੀ ਖਾਓ, ਛਕੋ।
ਪ੍ਰੀਤ ਵੇਖ, ਦੁਨੀਆ ਤੋਂ ਤੂੰ ਛੁਪਾ ਲਏਂਗੀ, ਮਾਂ ਦੀਆਂ ਅੱਖਾਂ ਤੋਂ ਕਦੀ ਨਹੀਂ ਤੂੰ ਛੁਪਾ ਸਕਦੀ। ਤੁਸੀਂ ਇੱਕ ਦੂਜੇ ਦੀ ਨਾ ਇੱਜ਼ਤ ਰੱਖਣ ਦੇ ਹੋ। ਪਰ ਮੈਂ ਨਾ ਬਹੁਤ ਖੁਸ਼ ਹੈਗੀ ਆ ਕਿ ਮੇਰੇ ਬੱਚੇ ਨੂੰ ਕੰਮ ਕਰਨਾ ਆ ਗਿਆ, ਘਰ ਦਾ ਮਦਦ ਕਰਨੀ ਆ ਗਈ ਹੈ। ਰੱਬ ਨਾ ਕਰੇ ਮੈਂ ਇੱਥੇ ਨਾ ਹੋਵੇ, ਤੇਰੇ ਪੇਕਿਓ ਕੋਈ ਆ ਨਾ ਸਕੇ, ਤੈਨੂੰ ਕੋਈ ਦੁੱਖ ਤਕਲੀਫ ਹੋਵੇ, ਇਹਨੂੰ ਕੋਈ ਕਠਿਨਾਈ ਨਹੀਂ ਆਏਗੀ। ਇਹ ਸਾਰਾ ਕੁਝ ਸਾਂਭ ਲੇਗਾ ਤੇਰੇ ਨਾਲ, ਮਨ ਮੁਟਾਵ ਨਹੀਂ ਹੋਏਗਾ, ਦਿਲੋਂ ਕਰੇਗਾ। ਕਿਉਂਕਿ ਬੰਦੇ ਨੇ ਜਦੋਂ ਅਚਾਨਕ ਕੰਮ ਕਰਨਾ ਪੈਂਦਾ ਨਾ ਕੋਈ ਵੀ, ਚਾਹੇ ਫਾਈਨੈਂਸ਼ੀਅਲੀ ਹੋਵੇ ਤੇ ਚਾਹੇ ਉਹ ਘਰ ਦਾ ਹੋਵੇ, ਇੱਕ ਵਾਰੀ ਨਾ ਉਹਦਾ ਦਿਮਾਗ ਫਿਰਦਾ ਜ਼ਰੂਰ ਹੈ ਕਿ ਮੈਂ ਕਿਹੜੀ ਬਿਪਤਾ 'ਚ ਪੈ ਗਈ ਹਾਂ। ਤੇ ਜੇ ਅਸੀਂ ਸਹੀ ਤਰੀਕੇ ਆਪਣੀ ਜ਼ਿੰਦਗੀ ਨੂੰ ਆਪਣਾ ਕੰਮ ਸਮਝ ਕੇ ਹਰ ਕੋਈ ਕਰ ਲਾਂਗੇ ਨਾ, ਤਾਂ ਗਲਤ ਨਹੀਂ ਹੈ। ਮੈਨੂੰ ਫਖਰ ਹੈ ਤੇਰੇ ਤੇ, ਤੂੰ ਇਹਨੂੰ ਆਪਣੇ ਨਾਲ ਬੰਨ ਕੇ ਰੱਖਿਆ ਹਰ ਗੱਲ 'ਚ। ਕੰਮ ਵੱਲੋਂ ਵੀ ਸਹੀ ਹੈ, ਨਾਲ ਲੱਗ ਕੇ ਤੂੰ ਵੀ ਕਮਾਨੀ ਹੈ ਤੇ ਤੇਰੇ ਨਾਲ ਘਰ ਦਾ ਕੰਮ ਦਾ ਹੱਥ ਵੀ ਵੰਡਾਉਂਦਾ ਨਾ। ਇਹ ਗੱਲ ਸੱਚ ਹੈ, ਮੰਨ ਜਾ ਹੁਣ।
ਹਾਂਜੀ ਮੰਮੀ, ਮੈਂ ਤਾਂ ਨਹੀਂ ਸੀ ਮੰਨਣ ਦੀ ਕਿ ਤੁਸੀਂ ਬੋਲੋ ਨਾ, ਝਿੜਕੋ ਨਾ ਮੈਨੂੰ।
ਨਾ ਨਾ, ਬਿਲਕੁਲ ਨਹੀਂ। ਮੈਂ ਤੈਨੂੰ ਕਿਹਾ ਨਾ, ਮੈਂ ਬਹੁਤ ਖੁਸ਼ ਹਾਂ। ਇਹਨੂੰ ਮੈਂ ਕਹਿੰਦੀ ਨਹੀਂ ਸੀ, ਸਾਗਰ ਥੋੜਾ ਬਹੁਤ ਕੰਮ ਕਰਿਆ ਕਰ, ਪਰ ਇਹ ਪਤਾ ਕਹਿੰਦਾ ਸੀ, ਮੈਂ ਤਾਂ ਮੰਮੀ ਮੁੰਡਾ ਵਾਂ, ਮੁੰਡੇ ਕੰਮ ਥੋੜੀ ਕਰਦੇ ਨੇ। ਪਰ ਵੇਲਾ ਮਾਂ ਨੇ ਨਹੀਂ ਸਿਖਾਇਆ, ਪਰ ਵਹੁਟੀ ਨੇ ਸਿਖਾਤਾ। ਪਰ ਇਹ ਪਿਆਰ ਹੀ ਹੈ। ਇਹ ਤੋਂ ਪਤਾ ਲੱਗਦਾ ਹੈ ਕਿ ਤੂੰ ਆਪਣੀ ਵਹੁਟੀ ਨੂੰ ਬਹੁਤ ਪਿਆਰ ਕਰਦਾ ਵੇਂ ਔਰ ਦਿਲੋਂ ਕਰਦਾ ਤੈਨੂੰ ਪਿਆਰ। ਪਿਆਰ ਦਾ ਮਤਲਬ ਇਹ ਨਹੀਂ ਕਿ ਜਨਾਨੀ ਨੂੰ ਅਗਰ ਬੰਦਾ ਪਿਆਰ ਕਰਦਾ, ਉਹਦੇ ਨਾਲ ਕੰਮ ਕਰਦਾ ਘਰ ਦਾ, ਤੇ ਉਹ ਕੋਈ ਗੁਲਾਮ ਹੋ ਗਿਆ ਉਹਦਾ। ਨਹੀਂ, ਇਹ ਇੱਕ ਦੂਜੇ ਨੂੰ ਸਮਝਣ ਦੀ ਗੱਲ ਹੈਗੀ ਹੈ।
ਹਾਂਜੀ ਮੰਮੀ।
ਜੋ ਕਿ ਮੇਰੇ ਬੱਚੇ ਨੇ ਕਰਕੇ ਵਿਖਾ ਦਿੱਤਾ ਹੈ। ਏਦਾਂ ਹੀ ਪਿਆਰ ਬਣਾ ਕੇ ਰੱਖਣਾ ਦੋਵੇਂ ਜਣੇ। ਪੰਜ ਸੱਤ ਨਿਆਣੇ ਹੋਣੇ ਚਾਹੀਦੇ ਜਿਹੜੇ ਯਾਦ ਰੱਖਣ ਸਾਰੀਆਂ ਗੱਲਾਂ ਨੂੰ।
ਉਮਰ ਹੋਣੀ।
ਨਹੀਂ, ਹੁਣ ਉਹਦੀ ਬਾਂਹ ਫੜ ਨਾ, ਮੋਢੇ ਤੇ ਸਿਰ ਰੱਖ, ਤਾਂ ਹੀ ਸੀਨ ਬਣੇਗਾ। ਹਾਂ, ਚਲੋ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਇਹ ਅੱਜ ਦੀ ਵੀਡੀਓ ਤੁਹਾਡੇ ਲਈ ਸਪੈਸ਼ਲ ਹੈਗੀ ਹੈ, ਬਹੁਤ ਹੀ ਖਾਸ। ਚੰਗੀ ਤਰ੍ਹਾਂ ਦੇਖਣਾ, ਦੇਖ ਕੇ ਇਹਨੂੰ ਸਮਝਣਾ ਔਰ ਸਮਝ ਕੇ ਕਮੈਂਟ ਬਾਕਸ 'ਚ ਲਿਖਣਾ ਕਿ ਵੀਡੀਓ ਦਾ ਮਤਲਬ ਕੀ ਹੈ। ਦੇਖ ਲਓ ਭਾਜੀ, ਅੱਜ ਕੱਲ ਵੀਜ਼ੇ ਲਵਾ ਕੇ ਲੋਕੀ ਬਾਹਰ ਜਾਂਦੇ ਪਏ ਨੇ, ਬਾਹਰ ਜਾ ਕੇ ਕੰਮ ਕਰਨਾ, ਸਵੇਰੇ ਸ਼ਿਫਟਾਂ ਲਾਣੀਆਂ, ਪਰ ਆ ਕੇ ਉੱਥੇ ਰੋਟੀ ਪਾਣੀ, ਭਾਂਡੇ, ਕੱਪੜੇ, ਜੋ ਵੀ ਸਾਰਾ ਈਚ ਐਵਰੀ ਕੰਮ ਬੰਦਾ ਤੇ ਜਨਾਨੀ ਆਪ ਹੀ ਕਰਦੇ ਨੇ। ਪਰ ਸਾਡੇ ਇੰਡੀਆ 'ਚ ਕੀ ਹੈਗਾ ਵੈ, ਅਗਰ ਬੰਦੇ ਨੇ ਘਰ ਥੋੜਾ ਬਹੁਤਾ ਕੰਮ ਕਰ ਲਿਆ ਨਾ ਆਪਣੀ ਜਨਾਨੀ ਨਾਲ, ਲੈ ਓਏ, ਆ ਜੋੜੂ ਦਾ ਗੁਲਾਮ ਹੈਗਾ ਈ, ਲੈ ਜਨਾਨੀ ਨੇ ਵਾਹਵਾ ਛਿੱਤਰ ਥੱਲੇ ਰੱਖੇ। ਇਹ ਬਹੁਤ ਘਟੀਆ ਵਰਡ ਲੋਕੀ ਬੋਲਦੇ ਨੇ। ਕਿਤੇ ਬੰਦਾ ਸਵੇਰੇ ਉੱਠ ਕੇ ਬਾਲਟੀ ਲੈ ਕੇ ਪਾਣੀ ਥੜੇ ਤੇ ਪਾਏਗਾ, "ਉਹ ਭਰਾ, ਉਹ ਭਰਜਾਈ ਨੂੰ ਸਵਾਇਆ ਈ, ਤੂੰ ਘਰ ਦਾ ਕੰਮ ਕਰਦਾ।"
ਸਹੀ ਗੱਲ।
ਇਹ ਸ਼ਬਦ ਬੋਲਦੇ ਨੇ, ਨਹੀਂ ਬੋਲਣੇ ਚਾਹੀਦੇ। ਪੜ੍ਹੇ ਲਿਖੇ ਹੋ, ਸਮਝਦਾਰ ਹੋ। ਅੱਜ ਕੱਲ੍ਹ ਮਤਲਬ ਇਹ ਚੀਜ਼ਾਂ ਨੂੰ ਸੋਚਣਾ ਬਹੁਤ ਥਰਡ ਕਲਾਸ ਕਿਹਾ ਗਿਆ। ਆਪਣੇ ਘਰ ਦਾ ਕੰਮ ਕਰਨ ਨਾਲ ਕੋਈ ਨੀਵਾਂ ਨਹੀਂ ਹੋ ਜਾਂਦਾ। ਹੱਥਾਂ ਦਾ ਕੀਤਾ ਕੰਮ ਬੰਦਾ ਚੰਗਾ ਹੀ ਰਹਿੰਦਾ ਵੈ। ਪਤਾ ਨਹੀਂ ਕਿੱਥੇ ਕਿਹੜੇ ਕੰਮ ਦੀ ਲੋੜ ਪੈ ਜਾਏ ਸਾਨੂੰ। ਸੋ ਬੰਦੇ ਨੂੰ ਇਸ ਚੀਜ਼ ਨਾਲ ਕੰਪੈਰੀਜ਼ਨ ਨਾ ਕਰੋ ਕਿ ਉਹ ਕਿਸੇ ਦੇ ਥੱਲੇ ਲੱਗਾ ਹੋਇਆ ਹੈ ਜਾਂ ਵਹੁਟੀ ਕੋਲੋਂ ਡਰਦਾ ਵੈ। ਨਹੀਂ, ਸਾਥ ਹੈ, ਪਿਆਰ ਹੈ। ਦੋ ਲੇਡੀਜ਼ ਘਰ 'ਚ ਰਹਿ ਕੇ, ਨੂੰਹ ਸੱਸ ਹੈ ਜਾਂ ਨਨਾਣ ਭਰਜਾਈ ਹੈ, ਅਗਰ ਉਹ ਰਲ ਮਿਲ ਕੇ ਕੰਮ ਕਰ ਸਕਦੀਆਂ ਹੈ, ਤੇ ਹਸਬੈਂਡ ਨੂੰ ਕੀ ਹੈ? ਨਾਲ ਲੱਗ ਕੇ ਹੱਥ ਵੰਡਾ ਦੇਗਾ। ਅਗਲੀ ਨੂੰ ਵੀ ਪਤਾ ਲੱਗੇਗਾ ਕਿ ਮੇਰੇ ਵਾਲੇ ਨੂੰ ਮੇਰੇ ਨਾਲ ਬੜਾ ਪਿਆਰ ਹੈ, ਮੇਰੀ ਫਿਕਰ ਕਰਦਾ ਵੈ। ਇਸ ਲਈ ਇਹਦਾ ਮੈਸੇਜ ਕੀ ਬਣਦਾ ਵੈ, ਤੁਸੀਂ ਬਖੂਬੀ ਸਮਝੋਗੇ ਔਰ ਖੁਦ ਮੈਨੂੰ ਕਮੈਂਟ ਬਾਕਸ ਵਿੱਚ ਦੱਸਣਾ। ਸ਼ੰਮੀ ਮੈਡਮ ਵੇਖਣ ਕਿ ਅਸੀਂ ਵੀਡੀਓ ਬੜੇ ਪਿਆਰ ਨਾਲ, ਬੜੇ ਹੀ ਤਰੀਕੇ ਨਾਲ, ਬਹੁਤ ਟਾਈਮ ਲਗਾ ਕੇ ਬਣਾਈ
ਬਾਹਰ ਜਾ ਕੇ ਵੀ, ਬਾਹਰ ਦੀ ਕੰਟਰੀਆਂ ਜਾਂਦੇ ਵਾ, ਹਾਂਜੀ, ਕੰਮ ਕਰਦੇ ਲੋਕਾਂ ਦੇ ਘਰਾਂ ਦਾ।
ਬਿਲਕੁਲ ਕਰਦੇ ਜੇ ਭਾਜੀ।
ਉਹ 'ਚ ਮਾੜਾ ਨਹੀਂ ਕੋਈ।
ਨਾ, ਦੇਖੋ ਨਾ, ਉਹ ਬਾਹਰ ਵਿਦੇਸ਼ ਚਲ ਗਏ, ਪੈਸੇ ਜ਼ਿਆਦਾ ਮਿਲਦੇ ਨੇ।
ਪੈਸੇ ਜ਼ਿਆਦਾ
ਹੁਣ ਬਾਹਰੋਂ ਵੀ ਕਈ ਹੋਰ ਸ਼ਹਿਰਾਂ ਦੇ ਇੱਥੇ ਸਾਡੇ ਇੰਡੀਆ ਦੇ ਵਿੱਚ ਆ ਕੇ ਇੱਥੇ ਵੀ ਤਾਂ ਘਰਾਂ ਦੇ ਕੰਮ ਬੰਦੇ ਕਰਦੇ ਨੇ। ਕੁੱਕ ਜਿਹੜੇ ਬਣੇ ਹੁੰਦੇ ਬੰਦੇ ਹੀ ਆ ਕਈ, ਸ਼ੈਫ ਜਿਹੜੇ ਹੁੰਦੇ ਨੇ। ਸੋ ਇਹੋ ਜਿਹੀ ਸੋਚ ਕਦੀ ਨਾ ਰੱਖਿਓ ਕਿ ਬੰਦਾ ਘਰ ਵਿੱਚ ਕੰਮ ਕਰਦਾ ਤੇ ਜਨਾਨੀ ਦੇ ਥੱਲੇ ਲੱਗਾ ਹੈ। ਇਹ ਆਪਣਾ ਘਰ ਹੈ, ਇਹ ਤੁਹਾਡਾ ਆਪਣਾ ਹੀ ਸਾਡਾ ਕਰਮ ਹੈਗਾ ਵੈ ਕਰਨਾ, ਇਸ ਨੂੰ ਗਲਤ ਕਦੀ ਨਾ ਲੈਣਾ। ਸੋ ਵਧੀਆ ਵਧੀਆ ਕਮੈਂਟ ਲਿਖ ਕੇ ਦੱਸਣਾ ਸਾਨੂੰ।
ਵਾ ਤੇ ਉਹ ਸੀਨ ਚਲੋ ਹੈਗਾ ਬਹੁਤ ਵਧੀਆ ਵਾ ਤੁਹਾਡਾ ਮਦਰ ਦਾ ਸੀਨ।
ਹਾਂਜੀ।
ਹੁਣ ਬੱਚੇ ਦੇ ਦਿਲ ਦੀਆਂ ਰਮਜ਼ਾਂ ਸਿਰਫ ਮਾਂ ਪਿਓ ਹੀ ਜਾਣਦਾ।
ਠੀਕ ਹੈ ਜੀ।
ਜੋ ਇਹਨਾਂ ਸੀਨ ਬਹੁਤ ਵਧੀਆ ਕੀਤਾ।
ਹਾਂਜੀ, ਹਾਂਜੀ, ਇਹ ਗੱਲ ਸੱਚਾਈ ਹੈ। ਬੱਚਾ ਸਾਡਾ ਕਿਤੇ ਵੀ ਤੁਰ ਫਿਰ ਲਵੇ, ਬਾਹਰੋਂ ਖਾ ਪੀ ਕੇ ਵੀ ਆਇਆ ਹੈਗਾ ਜਾਂ ਭੁੱਖਾ ਹੈਗਾ, ਹੋਰ ਕਿਸੇ ਨੂੰ ਪਤਾ ਲੱਗੇ ਨਾ ਲੱਗੇ, ਇਹ ਵੀਡੀਓ 'ਚ ਦੇਖਣ ਵਾਲੀਆਂ ਮਾਵਾਂ ਨੂੰ ਖਾਸ ਤੌਰ ਤੇ ਮੈਂ ਕਹਿ ਰਹੀ ਹਾਂ ਕਿ ਤੁਸੀਂ ਝੱਟ ਪਛਾਣ ਲੋਗੇ ਤੁਹਾਡੇ ਬੱਚੇ ਦੇ ਦਿਲ 'ਚ ਕੀ ਚੱਲਣ ਡਿਆ ਵਾ, ਉਹ ਗੱਲ ਕਿਸ ਤਰਫੋਂ ਤੁਹਾਡੇ ਨਾਲ ਕਰਦਾ ਹੈ। ਕਿਉਂਕਿ ਇੱਕ ਮਾਂ ਨੇ ਭਾਜੀ ਜਨਮ ਦਿੱਤਾ ਹੁੰਦਾ ਹੈ, ਉਹਨੇ ਆਪਣੇ ਬੱਚੇ ਨੂੰ ਪਾਲਿਆ ਪੋਸਿਆ ਹੁੰਦਾ ਹੈ, ਵਿਆਹਿਆ ਹੁੰਦਾ ਹੈ, ਉਹਨੂੰ ਸਾਰਾ ਪਤਾ ਹੈ। ਜੇ ਉਹ ਸਮਝਣ ਤੇ ਆਵੇ ਨਾ, ਉਹਨੂੰ ਸਾਰਾ ਪਤਾ ਹੈ ਕਿ ਉਹਦੀ ਔਲਾਦ ਦੇ ਦਿਲ 'ਚ ਤੇ ਦਿਮਾਗ 'ਚ ਕੀ ਚੱਲਦਾ ਹੈ। ਕਹਿੰਦੇ ਨਾ ਕੋਈ ਕਿਸੇ ਦੇ ਅੰਦਰ ਦੀ ਨਹੀਂ ਜਾਣਦਾ, ਪਰ ਇੱਕ ਜਿਹੜੀ ਮਾਂ ਤੇ ਇੱਕ ਜਿਹੜਾ ਪਿਓ ਹੁੰਦਾ ਨਾ, ਉਹਨਾਂ ਨਾਲੋਂ ਵੱਧ ਕੇ ਤੇ ਕੋਈ ਨਹੀਂ ਜਾਣ ਸਕਦਾ।
ਅਸੀਂ ਕੰਮ ਤੋਂ ਆਉਂਦੇ ਵਾਂ ਜਾਂ ਆਪਾਂ ਦੋਵੇਂ ਜੀ ਲੜਦੇ ਵਾਂ। ਹੁਣ ਮੇਰਾ ਮਾਂ ਪਿਓ ਨੇ ਮਿੰਟ 'ਚ ਪਛਾਣ ਲੈਣਾ ਵਾ ਕਿ ਤੁਸੀਂ ਲੜੇ ਜੇ ਜਾਂ ਕਿ ਤੁਹਾਡੀ ਕੋਈ ਬਾਹਰ ਕੋਈ ਗੱਲ ਹੋਈ ਵਾ।
ਬਿਲਕੁਲ ਜੀ, ਬਿਲਕੁਲ।
ਸਿਰਫ 1 ਮਿੰਟ 'ਚ ਪਛਾਣ ਲੈਣਾ, ਨਾਲੇ ਫਿਰ ਪੁੱਛਦੇ ਗੱਲ ਹੋਈ ਕੀ, ਦੱਸੋ ਹੁਣ।
ਹਾਂ।
ਫਿਰ ਉਹ ਤਾਂ ਸਾਥ ਨਹੀਂ ਛੱਡਣਾ ਹਟਦਾ ਉਹਨਾਂ ਨੇ।
ਬਿਲਕੁਲ ਜੀ। ਸੋ ਪਲੀਜ਼ ਵੀਡੀਓ ਨੂੰ ਬੜੇ ਗੌਰ ਨਾਲ, ਬੜੇ ਧਿਆਨ ਨਾਲ ਦੇਖਣਾ, ਅਗਰ ਸਮਝ ਨਾ ਆਵੇ ਤਾਂ ਦੁਬਾਰਾ ਇੱਕ ਵਾਰੀ ਫੇਰ ਦੇਖਣਾ ਔਰ ਮੈਨੂੰ ਕਮੈਂਟ ਬਾਕਸ 'ਚ ਦੱਸਣਾ ਜ਼ਰੂਰ ਕਿ ਸ਼ੰਮੀ ਮੈਡਮ ਇਸ ਵੀਡੀਓ 'ਚ ਨਹੀਂ ਗਏ। ਮੈਡਮ ਜੀ ਗਏ ਗੁਰਦੁਆਰਾ ਸਾਹਿਬ ਮੱਥਾ ਟੇਕਣ। ਸੋ ਸਾਨੂੰ ਡਿਊਟੀ ਦਿੱਤੀ ਸੀ, ਅਸੀਂ ਡਿਊਟੀ ਰਲ ਕੇ ਪੂਰੀ ਕੀਤੀ ਆ। ਅੱਜ ਸੰਡੇ ਹੈਗਾ ਜੇ, ਸੰਡੇ ਵੀ ਅਸੀਂ ਤੁਹਾਡੇ ਲਈ ਵੀਡੀਓ ਤਿਆਰ ਕੀਤੀ ਹੈ। ਬਾਕੀ ਕੋਈ ਨਹੀਂ ਟੀਮ ਮੈਂਬਰ ਆਇਆ, ਸੋ ਅਸੀਂ ਆਏ ਆ। ਇਹ ਕਿ ਨਹੀਂ ਕੋਈ ਕਿਸੇ ਦੇ ਸਿਰ ਅਹਿਸਾਨ ਹੈ, ਸ਼ੰਮੀ ਮੈਡਮ ਨਾਲ ਪਿਆਰ ਹੈ। ਉਹ ਠੀਕ ਨਹੀਂ ਗਏ, ਉਹ ਜਲਦੀ ਜਲਦੀ ਠੀਕ ਹੋ ਜਾਣ, ਆਪਣੇ ਚੈਨਲ 'ਚ ਆਪ ਖਲੋਣ। ਸੋ ਪਲੀਜ਼ ਤੁਸੀਂ ਸਾਰੇ ਜਣੇ ਆਪਣਾ ਧਿਆਨ ਰੱਖਣਾ ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਵੀ ਕਰਨਾ, ਸਬਸਕ੍ਰਾਈਬ ਤਾਂ ਤੁਸੀਂ ਕਰਵਾਉਂਦੇ ਰਹਿੰਦੇ ਹੋ। Thank you ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।